ਪੰਜਾਬ ਦੇ ਪਾਣੀਆਂ ਨੂੰ ਜੇ ਰਿੜਕਿਆ ਜਾਵੇ ਤਾਂ ਉਹਦੇ ਵਿੱਚੋਂ ਬਿਜਲੀ ਨਿਕਲਦੀ ਹੈ। ਪੰਜਾਬ ਦੇ ਪਾਣੀਆਂ ਨੂੰ ਜੇ ਰਿੜਕਿਆ ਜਾਵੇ ਤਾਂ ਉਹਦੇ ਵਿੱਚੋਂ ਸਿਆਸਤ ਵੀ ਨਿਕਲਦੀ ਹੈ। ਜੀ ਹਾਂ, ਇਸ ਸਮੇਂ ਦਰਿਆਵਾਂ ਦੇ ਪਾਣੀ ਨੂੰ ਰਿੜਕਿਆ ਜਾ ਰਿਹਾ ਹੈ ਤੇ ਉਹਦੇ ਵਿੱਚੋਂ ਪੰਜਾਬ ਤੋਂ, ਹਰਿਆਣਾ ਤੋਂ ਹੁੰਦਿਆਂ ਹੋਇਆਂ ਕੇਂਦਰ ਤੱਕ ਦੀ ਸਿਆਸਤ ਨਿਕਲਦੀ ਹੈ ਤੇ ਕਈ ਵਾਰ ਤਾਂ ਇੰਜ ਵੀ ਲੱਗਦਾ ਕਿ ਪਾਣੀ ਰਿੜਕਿਆਂ ਹੱਦ ਪਾਰ ਵੀ ਚਲੀ ਜਾਂਦੀ ਹੈ ਸਿਆਸਤ। ਚਲੋ, ਪਿਛਲੇ 4-5 ਦਿਨਾਂ ਤੋਂ ਜਿਸ ਤਰ੍ਹਾਂ ਦਾ ਰੇੜਕਾ ਬਣਿਆ ਚੱਲਿਆ ਆ ਰਿਹਾ ਸੀ, ਉਸ ਨੂੰ ਉਸ ਸਮੇਂ ਸਾਹ ਮਿਲਦਾ ਨਜ਼ਰ ਆਇਆ ਸੀ ਜਦੋਂ ਸਰਬਦਲੀ ਬੈਠਕ ਦੇ ਵਿੱਚ ਇੱਕ ਸੁਰ ਦੇ ਵਿੱਚ ਪੰਜਾਬ ਦੇ ਸਿਆਸਤਦਾਨ ਬੋਲੇ। ਉਸੇ ਸਰਬ ਪਾਰਟੀ ਬੈਠਕ ਦੇ ਵਿੱਚੋਂ ਹੀ ਇਹ ਵੀ ਤੈਅ ਹੋਇਆ ਕਿ ਆਪਾਂ ਕਿਹੜੇ-ਕਿਹੜੇ ਪਹਿਲੂਆਂ ਦੇ ਉੱਤੇ ਚਰਚਾ ਕਰਨੀ ਹੈ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦੇ ਦੌਰਾਨ। ਆਖਰ ਅੱਜ ਵਿਧਾਨ ਸਭਾ ਦਾ ਸੈਸ਼ਨ ਹੋਇਆ। ਸੈਸ਼ਨ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ, ਸਪੀਕਰ ਪੰਜਾਬ ਵਿਧਾਨ ਸਭਾ ਨੇ, ਵਿਛੜੀਆਂ ਰੂਹਾਂ ਦੇ ਨਾਲ ਨਾਲ ਜਿਹੜੀਆਂ ਪੰਜਾਬ ਨਾਲ, ਮੁਲਕ ਨਾਲ ਸੰਬੰਧਿਤ ਸੀਗੀਆਂ, ਉਹਨਾਂ ਦੇ ਨਾਲ ਨਾਲ ਪਹਿਲਗਾਮ ਦੇ ਸ਼ਹੀਦਾਂ ਨੂੰ ਵੀ ਨਮਨ ਕੀਤਾ, ਸ਼ਰਧਾਂਜਲੀ ਦਿੱਤੀ ਤੇ ਉਸ ਤੋਂ ਬਾਅਦ ਸੈਸ਼ਨ ਦੁਬਾਰਾ ਚੁੱਕ ਕੇ ਫਿਰ ਸ਼ੁਰੂ ਕੀਤਾ ਗਿਆ। ਤੇ ਉਸ ਦੇ ਵਿੱਚ ਫਿਰ ਸੱਤਾਧਾਰੀ ਧਿਰ ਦੇ ਨੁਮਾਇੰਦਿਆਂ ਨੇ ਆਪਣੀ ਗੱਲ ਰੱਖੀ, ਵਿਰੋਧੀ ਧਿਰ ਦੇ ਨੁਮਾਇੰਦਿਆਂ ਨੇ ਆਪਣੀ ਗੱਲ ਰੱਖੀ, ਮੁੱਖ ਮੰਤਰੀ ਸਾਹਿਬ ਨੇ ਆਪਣੇ ਅੰਦਾਜ਼ ਦੇ ਵਿੱਚ ਵਿਖਿਆਨ ਕੀਤਾ। ਬੇਸ਼ੱਕ ਕੁਝ ਮੌਕੇ ਅਜਿਹੇ ਆਏ ਅੱਜ ਦੇ ਸੈਸ਼ਨ ਦੇ ਦੌਰਾਨ ਜਦੋਂ ਇੱਕ ਦੂਏ ਦੇ ਉੱਤੇ ਤੰਜ ਕੱਸਦਿਆਂ, ਮਿਹਣੇ ਕੱਸਦਿਆਂ, ਵਿਅੰਗ ਕੱਸਦਿਆਂ ਵੀ ਨਜ਼ਰ ਆਏ। ਸੱਤਾਧਾਰੀ ਧਿਰ ਦਾ ਇੱਕ ਐਮਐਲਏ ਉਹਦੀ ਕਾਪੀ ਫਾੜ ਦਿੰਦਾ ਉਸ ਫੈਸਲਿਆਂ ਦੀ, ਇੱਕ ਕਹਿੰਦਾ ਐਸਵਾਈਐਲ ਵਾਲੇ ਲਈ ਪਹਿਲਾਂ ਮਾਫੀਆਂ ਮੰਗਾ ਲਓ, ਕੋਈ ਕਹਿੰਦਾ ਕਿ ਪਾਣੀਆਂ ਦੇ ਵਿਵਾਦ ਦੇ ਲਈ ਇਹ ਪੰਜਾਬ ਸਰਕਾਰ ਦੇ ਜਿਹੜੇ ਸਾਹਮਣੇ ਬੈਠੇ ਨੇ ਸਾਡੇ ਵਿਰੋਧੀ ਧਿਰ ਦੇ ਲੀਡਰ, ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ। ਉਧਰੋਂ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਕਹਿੰਦੇ ਠੀਕ ਹੈ ਜੀ, ਮੰਗ ਲੈਂਦੇ ਹਾਂ ਮਾਫੀ, ਪਰ ਪਹਿਲਾਂ ਕੇਜਰੀਵਾਲ ਮਾਫੀ ਮੰਗ ਲਵੇ, ਜਿਹੜਾ ਹਰਿਆਣੇ ਨੂੰ ਪਾਣੀ ਦੇਣ ਦੀਆਂ ਗੱਲਾਂ ਕਰਦਾ ਸੀ। ਉਹ ਕਹਿੰਦਾ ਅੱਜ ਇਹੋ ਜਿਹੀਆਂ ਗੱਲਾਂ ਨਾ ਕਰੋ, ਨਾਲੇ ਆਪਣੀ ਗੱਲ ਵੀ ਸੁਣਾਤੀ, ਨਾਲੇ ਕਹਿੰਦੇ ਅੱਜ ਇਹੋ ਜਿਹੀਆਂ ਗੱਲਾਂ ਨਾ ਕਰੋ। ਸੋ ਕੁੱਲ ਮਿਲਾ ਕੇ ਸਾਰੀਆਂ ਪਾਰਟੀਆਂ ਨੂੰ ਮੌਕਾ ਦਿੱਤਾ, ਵਿਰੋਧੀ ਧਿਰ ਨੂੰ ਵੀ ਠੀਕ ਠਾਕ ਮੌਕਾ ਮਿਲਿਆ, ਸੱਤਾਧਾਰੀ ਧਿਰ ਨੂੰ ਤਾਂ ਮਿਲਣਾ ਹੀ ਸੀ ਖੂਬ ਮੌਕਾ, ਤੇ ਬਾਕੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ ਉਹਨਾਂ ਦੀ ਬਣਦੀ ਨੁਮਾਇੰਦਗੀ ਦੇ ਹਵਾਲੇ ਨਾਲ ਸਮਾਂ ਦਿੱਤਾ ਗਿਆ। ਕੁੱਲ ਮਿਲਾ ਕੇ ਸਭ ਦੀ ਚਰਚਾ ਇਸੇ ਤੇ ਕੇਂਦਰਿਤ ਸੀ ਕਿ ਪੰਜਾਬ ਕੋਲ ਫਾਲਤੂ ਪਾਣੀ ਨਹੀਂ ਹੈ, ਪੰਜਾਬ ਇਸ ਸਥਿਤੀ 'ਚ ਨਹੀਂ ਹੈ ਕਿ ਗੁਆਂਢੀ ਸੂਬੇ ਨੂੰ ਬੇਲੋੜਾ ਪਾਣੀ ਦਿੱਤਾ ਜਾਵੇ। ਔਰ ਉਹ ਸਭ ਦੇ ਦਰਮਿਆਨ BBMB ਵੀ ਕੇਂਦਰ ਵਿੱਚ ਰਹੀ ਕਿ BBMB ਦੀ ਲੋੜ ਵੀ ਹੈ ਜਾਂ ਨਹੀਂ, ਇਹਨੂੰ ਵੀ ਖਤਮ ਕਰਨ ਦੀ ਗੱਲ ਕੀਤੀ ਜਾਵੇ, ਸੋ ਇਸ ਨੂੰ ਵੀ ਲਾਂਭੇ ਕੀਤਾ ਜਾਵੇ, ਪੁਰਾਣੀਆਂ ਗਲਤੀਆਂ ਨੂੰ ਵੀ ਦਰੁਸਤ ਕਰਨ ਦੀ ਗੱਲ ਆਈ। ਪਰ ਕੁਝ ਜੋ ਵਿਧਾਨ ਸਭਾ 'ਚ ਹੋਇਆ, ਜਿਸ ਤਰ੍ਹਾਂ ਮਤੇ ਪਏ, ਸਹਿਮਤੀ ਬਣੀ, ਇਕਸੁਰਤਾ 'ਚ ਹੋਈ, ਨਾ ਰਾਜਪਾਲ ਵਾਲੇ ਤੱਕ ਵਾਲਾ ਹਵਾਲਾ ਆਇਆ, ਉਹ ਸਾਰਾ ਦਰੁਸਤ ਹੈ। ਪਰ ਇਸ ਪਹਿਲੂਆਂ ਦੇ ਉੱਤੇ ਜਿਹੜੇ ਲੰਮੇ ਸਮੇਂ ਤੋਂ ਕੰਮ ਕਰਦੇ ਤੁਰੇ ਆ ਰਹੇ ਨੇ, ਜਿਨ੍ਹਾਂ ਨੇ ਸਰਕਾਰਾਂ ਆਉਂਦੀਆਂ ਜਾਂਦੀਆਂ ਦੇਖੀਆਂ, ਜਿਨ੍ਹਾਂ ਨੇ ਇਸ ਵਰਤਾਰਿਆਂ ਨੂੰ ਵਾਪਰਦਿਆਂ ਦੇਖਿਆ, ਇਸ ਪਾਣੀਆਂ ਦੇ ਉੱਤੇ ਰਾਜਨੀਤੀ ਹੁੰਦੀ ਦੇਖੀ, ਹਰਿਆਣਾ ਵਾਲੇ ਪਾਸਿਓਂ ਵੀ, ਪੰਜਾਬ ਵਾਲੇ ਪਾਸਿਓਂ ਵੀ ਚੋਣਾਂ ਦੇ ਦੌਰਾਨ ਇਹ ਮੁੱਦੇ ਖੂਬ ਬਣਦੇ ਰਹੇ।
ਮੈਂ ਕੁਝ ਉਹਨਾਂ ਸ਼ਖਸੀਅਤਾਂ ਨਾਲ ਜਦੋਂ ਰਾਬਤਾ ਕਰ ਰਿਹਾ ਸੀ ਤਾਂ ਉਹਨਾਂ ਨੇ ਕਮਾਲ ਦੀਆਂ ਦੋ ਗੱਲਾਂ ਕਹੀਆਂ। ਇੱਕ ਤਾਂ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਕਿ ਮੁੱਦਾ 2020 ਹੈ। ਮੈਂ ਕਿਹਾ ਜੀ ਉਹ ਕਿਵੇਂ? ਕਹਿੰਦੇ ਮੁੱਦਾ ਹੈ ਹੀ 20 ਤਰੀਕ ਤੱਕ ਦਾ, ਇਹ 20 ਮਈ ਤੱਕ ਦਾ, 21 ਮਈ ਤੋਂ ਸਾਰਾ ਕੁਝ ਠੀਕ ਹੋ ਜਾਣਾ, ਫਿਰ ਕਿਸੇ ਨੇ ਨਹੀਂ ਪੁੱਛਣਾ, ਇਸ ਲਈ ਕਹਿੰਦੇ 2020 ਹੈ। ਤਾਂ ਸੋ ਇਹ ਸਥਿਤੀ ਦੇ ਵਿੱਚ ਦੂਸਰਾ ਉਹਨਾਂ ਨੇ ਕਮਾਲ ਦਾ ਇੱਕ ਨੁਕਤਾ ਹੋਰ ਸੁਝਾਇਆ। ਉਹ ਕਹਿੰਦੇ ਇਸ ਸਮੇਂ ਇਸ ਮੁੱਦੇ ਨੂੰ ਚੁੱਕਣ ਦਾ ਸਭ ਤੋਂ ਵੱਧ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਇਆ। ਉਹ ਕਹਿੰਦੇ ਕਿ ਐਡਾ ਬੜਾ ਮਸਲਾ ਨਹੀਂ ਸੀ, ਰੂਟੀਨ 'ਚ ਇੱਦਾਂ ਕਾਰਵਾਈਆਂ ਹੁੰਦੀਆਂ ਤੇ ਪਾਣੀ ਰੋਕ ਲਿਆ ਜਾਂਦਾ ਹੈ, ਸਹਿਮਤੀ ਨਾਲ ਇਹ ਕਹਿ ਦਿੱਤਾ ਜਾਂਦਾ ਕਿ ਜੇ ਲੈਣਾ ਤਾਂ ਇੰਨਾ ਕੁ ਦੇ ਦਿੰਦੇ ਆ, ਅਗਲੀ ਵਾਰ 'ਚ ਕਟੌਤੀ ਹੋ ਜੂ, ਇਹ ਵਰਤਾਰਾ ਹੁੰਦਾ। ਉਹਨਾਂ ਮਾਹਿਰਾਂ ਨੇ ਇੱਕ ਨੁਕਤਾ ਇਹ ਵੀ ਸੁਝਾਇਆ, ਉਹ ਕਹਿੰਦੇ ਕਿ ਮੰਨ ਲਓ ਹਰਿਆਣੇ 'ਚ ਬੀਜੇਪੀ ਦੀ ਸਰਕਾਰ ਨਾ ਹੁੰਦੀ, ਜੇ ਹਰਿਆਣੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦੀ, ਫਿਰ ਤੁਹਾਨੂੰ ਇਹ ਹਵਾ ਲੱਗਦੀ ਇਸ ਗੱਲ ਦੀ? ਦੂਸਰੇ ਪਾਸੇ ਉਹਨਾਂ ਨੇ ਉਲਟਾ ਕਿਹਾ, ਉਹ ਕਹਿੰਦੇ ਮੰਨ ਲਓ ਪੰਜਾਬ 'ਚ ਵੀ ਬੀਜੇਪੀ ਦੀ ਸਰਕਾਰ ਹੁੰਦੀ, ਫਿਰ ਤੁਹਾਨੂੰ ਹਵਾ ਲੱਗਦੀ ਕਿ ਪਾਣੀ ਘਟ ਜਾ ਰਿਹਾ, ਵੱਧ ਜਾ ਰਿਹਾ? ਕਹਿੰਦੇ ਮੰਨ ਲਓ ਪੰਜਾਬ ਤੇ ਹਰਿਆਣਾ 'ਚ ਕਾਂਗਰਸ ਦੀ ਸਰਕਾਰ ਹੁੰਦੀ, ਫਿਰ ਤੁਹਾਨੂੰ ਪਤਾ ਲੱਗਦਾ? ਉਹ ਕਹਿੰਦੇ ਸਿਆਸਤ ਦੇ ਰੰਗ ਨੇ, ਜਦੋਂ ਲੋੜ ਹੈ ਤਾਂ ਮੁੱਦੇ ਨੂੰ ਬਾਹਰ ਲਿਆਓ, ਜਦੋਂ ਨਹੀਂ ਲੋੜ ਤਾਂ ਢਕਿਆ ਪਾਣੀ ਵਹਿਣ ਦਿਓ। ਉਹ ਕਹਿੰਦੇ ਇਹ ਸਾਰੇ ਘਟਨਾਕ੍ਰਮ ਨੇ ਸਿੱਖਿਆ ਕ੍ਰਾਂਤੀ ਦੀ ਬਦਨਾਮੀ, ਬੁਲਡੋਜ਼ਰ ਕਲਚਰ ਦੀ ਬਦਨਾਮੀ, ਨਸ਼ਾ ਮੁਕਾਉਣ ਵਾਲੀ, ਪੁਲਿਸ ਤੰਤਰ ਵਾਲੀ, ਕਿਸਾਨੀ ਅੰਦੋਲਨ ਨੂੰ ਚੱਕਣ ਵਾਲੀ, ਵਰਤ ਵਰਤਈਏ ਵਾਲੀ ਹੈ, ਜਿਹੜਾ ਭ੍ਰਿਸ਼ਟਾਚਾਰੀ ਆ ਮੁਹਿੰਮ ਵਾਲੀ ਹੈ, ਇਸੇ ਤਰ੍ਹਾਂ ਬੇਰੁਜ਼ਗਾਰਾਂ ਨਾਲ ਧੋਖੇ ਵਾਲੀ, ਸਾਰੀਆਂ ਨਾਕਾਮੀਆਂ ਨੂੰ ਕਹਿੰਦੇ ਧੋਤਾ, ਸਰਕਾਰ ਨੂੰ ਹੋਰ ਕੀ ਚਾਹੀਦਾ? ਕਹਿੰਦੇ ਮਹੀਨਾ ਖੰਡ ਹੋਰ ਚੱਲ ਗਈ, ਟਰੈਕ ਤੋਂ ਮੁੱਦਾ ਪਰੇ ਚੱਲ ਜਾਏਗਾ।